ਪੈਸੇ ਲੱਗਿਆ ਭਰਤੀ ਹੋਣ ਤੇ? ਕਿਹੜੀ ਸਿਫਾਰਿਸ਼ ਲਗਾਈ ਆ?
ਕੋਈ ਪੈਸਾ ਨਹੀਂ ਲੱਗਿਆ, ਕੋਈ ਪੈਸਾ ਨਹੀਂ ਲੱਗਿਆ।
ਇਹ ਦੱਸ ਇਹਨਾਂ ਨੂੰ ਮਾੜਾ ਜਿਹਾ ਵੀ ਕਿੰਨੇ ਪੈਸੇ ਲੱਗੇ ਤੇਰੇ ਭਰਤੀ ਹੋਣ ਤੇ?
ਮੇਰੇ ਕੋਲ ਪੈਸੇ ਹੀ ਨਹੀਂ ਸੀ, ਗਰੀਬ ਸੀ, ਹਜੇ ਵੀ ਗਰੀਬ ਹੀ ਹਾਂ ਮੈਂ। ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ ਦਿੱਤਾ ਮੈਂ
ਪੰਜ ਸਿਸਟਰ ਨੇ ਇਹ।
ਹੈਂ।
ਤੇ ਬਸ ਖੁਦ ਹੀ।
ਖੁਦ ਦੀ ਮਿਹਨਤ ਆ ਸਾਰੀ।
ਹੂੰ, ਖੁਦ ਦੀ ਮਿਹਨਤ ਆ।
ਠੀਕ ਹੈ।
ਤੁਹਾਨੂੰ ਵੈਸੇ ਸਿਫਾਰਿਸ਼ ਦੀ ਲੋੜ ਹੀ ਨਹੀਂ ਪੈਣੀ, ਤੁਹਾਡੀ ਖੁਦ ਦੀ ਮਿਹਨਤ ਹੀ ਕੰਮ ਆ ਜਾਣੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਤੁਹਾਡੇ ਇੰਨੇ ਕੁਛ ਹੀ ਪੈਸਾ ਖਰਚ ਹੁੰਦਾ, ਜੋ ਵੀ ਥੋੜਾ ਜਿਹਾ ਸਟੱਡੀ ਮਟੀਰੀਅਲ ਤੇ ਖਰਚ ਹੋ ਜਾਏ।
ਹੂੰ
ਜਿਵੇਂ ਹੁਣ ਇਹਨੇ ਕਿਹਾ ਸੀਗਾ ਨਾ ਕਿ ਮੈਂ ਆਪਣਾ ਆਨਲਾਈਨ ਸਟਾਰਟ ਕੀਤਾ, ਜਾਂ ਤਾਂ ਤੁਹਾਡੇ ਆਨਲਾਈਨ ਬੈਚ ਤੇ ਖਰਚਾ ਆ ਜਾਣਾ ਕੁਛ ਨਾ, ਜਾਂ ਫਿਰ ਤੁਹਾਡੀ ਬੁੱਕਸ ਵਗੈਰਾ ਤੇ ਉਹਨਾਂ ਤੇ, ਜਾਂ ਫਿਰ ਤੁਹਾਡਾ ਟ੍ਰੇਨਿੰਗ ਜਾਂ ਉਹਦੀ ਡਾਈਟ ਡੂਟ ਜੋ ਵੀ ਹੈ, ਬਸ ਉਹਨਾਂ ਚੀਜ਼ਾਂ ਤੇ।
ਹੂੰ ਜਿਹੜੀ ਤੁਹਾਡੀ ਡਾਈਟ ਹੈ ਜਾਂ ਫਿਰ ਹਾਂ ਡਾਈਟ ਹੈ, ਉਹੀ ਹੈ ਜਿਹੜੀ ਤੁਹਾਡੀ ਵਧੀਆ, ਉਹਦੇ 'ਤੇ ਥੋੜ੍ਹਾ ਬਹੁਤ ਖਰਚਾ ਆਊਗਾ, ਜਾਂ ਜਿਵੇਂ ਸਰ ਨੇ ਕਿਹਾ ਤੁਹਾਡਾ ਬੈਚ ਹੈ ਜਿਹੜਾ, ਅਗਰ ਤੁਸੀਂ ਲੈਂਦੇ ਹੋ ਤਾਂ।
ਹਾਰਡ ਮੇਨ। ਠੀਕ ਹੈ। ਤੇ ਟ੍ਰੇਨਿੰਗ ਦੇ ਕੁਛ ਕੋਈ ਕਿੱਸਾ ਸੁਣਾਉਣਾ ਹੋਵੇ ਇਹਨਾਂ ਨੂੰ ਕੁਛ?
ਟ੍ਰੇਨਿੰਗ 'ਤੇ ਬਹੁਤ ਸਾਰੇ ਕਿੱਸੇ ਨੇ।
ਹੂੰ।
ਜਦੋਂ ਵੀ ਤੁਹਾਡੀ ਇੱਕ ਨਾ ਤੁਹਾਡੀ ਵੈਲਫੇਅਰ ਮੀਟਿੰਗ ਹੋਏਗੀ, ਜਦ ਤੁਸੀਂ ਜਾਓਗੇ ਬੇਸਿਕ 'ਚ, ਕਮਾਂਡੈਂਟ ਸਰ ਦੇ ਅੱਗੇ ਤੁਸੀਂ ਮੇਕ ਸ਼ੋਰ ਕਰਿਓ ਕਿ ਤੁਸੀਂ ਕੁਛ ਨਾ ਹੀ ਬੋਲੋ, ਕਿਉਂਕਿ ਉਹ ਜਿਹੜੀ ਮੀਟਿੰਗ ਹੁੰਦੀ ਹੈ ਨਾ, ਤੇ ਉਹਨੇ ਨਾ ਸਰ ਨੂੰ ਕਹਿ ਤਾ ਕਿ ਸਰ ਸਾਡੇ ਨਾ ਉੱਪਰ ਕੂਲਰ ਲਗਵਾ ਦਿਓ।
ਹਾਂ। ਠੀਕ
ਉਹਨੇ ਡੀਐਸਪੀ ਸਰ ਨੂੰ ਕਿਹਾ, ਡੀਐਸਪੀ ਸਰ ਕਹਿੰਦੇ ਕਿ ਮਤਲਬ ਉਹਨੇ ਨਾ ਥੋੜ੍ਹਾ ਜਿਹਾ ਉਹਦਾ ਬਿਹੇਵ ਜਿਹੜਾ ਸੀ, ਬੋਲਣ ਦਾ ਜਿਹੜਾ ਉਹਦਾ ਤਰੀਕਾ ਸੀ ਵੀ ਲੀਨੀਐਂਟ ਜਿਹਾ ਨਹੀਂ ਸੀਗਾ ਕੰਮ ਉਹਦਾ।
ਹੈ। ਓਕੇ ਓਕੇ। ਹੂੰ ਹੂੰ।
ਤੇ ਉਹਨੇ ਕਹਿ ਤਾ ਕਿ ਸਰ ਤੁਸੀਂ ਆ ਕੇ ਦੇਖ ਲਿਓ ਕਿੰਨੀ ਜ਼ਿਆਦਾ ਗਰਮੀ ਹੈ।
ਅੱਛਾ।
ਬਸ ਉਹ ਉਹਦੇ ਕਹਿਣ ਦੀ ਦੇਰ ਸੀ, ਉਹ ਤੋਂ ਬਾਅਦ ਜਿੱਦਾਂ ਹੀ ਵੈਲਫੇਅਰ ਮੀਟਿੰਗ ਖਤਮ ਹੋਈ, ਉਹ ਤੋਂ ਬਾਅਦ ਸਾਨੂੰ ਕਹਿ ਤਾ ਕਿ ਤੁਸੀਂ ਨਾ ਪੀਟੀ ਹਾਲਤ ਕਰਕੇ ਆ ਜਾਓ।
ਹਾਂ। ਅੱਛਾ, ਹਾਂ।
ਅਸੀਂ ਗਏ, ਮੀਂਹ ਦੇ ਵਿੱਚ ਹੀ ਸਾਡੀ ਬੱਤੀ ਸੌ ਮੀਟਰ ਲੱਗੀ। ਨਹੀਂ ਤਾਂ ਸਾਡੀ ਮੀਂਹ ਦੇ ਵਿੱਚ ਕਦੀ ਵੀ ਰੇਸ ਨਹੀਂ ਲੱਗੀ, ਕੋਈ ਵੀ ਵਰਕਆਊਟ ਕੁਝ ਨਹੀਂ ਕਰਵਾਇਆ, ਬਸ।
ਬਿਲਕੁਲ ਬਿਲਕੁਲ। ਕਿਉਂਕਿ ਦੇਖੋ, ਤੁਸੀਂ ਨਾ ਪੰਜਾਬ ਪੁਲਿਸ ਵਿੱਚ ਜਾਣਾ, ਹਰ ਇੱਕ ਹਾਲਾਤ ਦੇ ਲਈ ਤੁਹਾਨੂੰ ਰੈਡੀ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਹੁਣ ਤੈਨੂੰ ਪਤਾ ਨਾ ਤੇਰੇ ਕੌਣ ਇੱਥੇ ਸ਼ਾਮਾਂ ਇਦਾਂ ਕਰਦਾ ਡਿਊਟੀ ਤੇ ਖੜੇ ਆ ਕੇ, ਹੈ ਨਾ? ਫੇਰ ਉਹ ਗੱਲ ਯਾਦ ਆਉਂਦੀ ਹੈ ਨਾ ਕਮਾਂਡਰ ਵਾਲੀ ਕਿ ਹਾਂ ਅਸੀਂ ਕਹਿੰਦੇ ਸੀਗੇ ਇਸ ਟਾਈਮ ਤੇ ਕਿ ਸਾਨੂੰ ਕੂਲਰ ਚਾਹੀਦਾ, ਏਸੀ ਚਾਹੀਦਾ ਇੱਦਾਂ।
ਹੂੰ
ਨਹੀਂ, ਤੁਹਾਨੂੰ ਆਪਣੇ ਕੰਫਰਟ ਜ਼ੋਨ ਨੂੰ ਛੱਡਣਾ ਹੀ ਪੈਣਾ ਹੈ, ਠੀਕ ਹੈ। ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਛੱਡ ਕੇ ਫੇਰ ਹੀ ਕੁਝ ਕਰਨਾ ਪੈਣਾ। ਆਹ ਆਪਾਂ ਉਹ ਕਰੀ ਚੱਲੇ ਵੀ ਹਾਂ ਯਾਰ ਮੈਨੂੰ ਇੱਥੇ ਕੁਛ ਆਹ ਹੀ ਨਹੀਂ ਸਹੀ ਮਿਲਦਾ, ਉਹ ਨਹੀਂ ਸਹੀ ਮਿਲਦਾ, ਫਿਰ ਲੱਗ ਗਈ ਪਨਿਸ਼ਮੈਂਟ ਤੋਂ ਬਾਅਦ ਲੱਗ ਗਈ।
ਕੂਲਰ ਤਾਂ ਲੱਗ ਗਏ ਸੀ ਸਾਡੇ। ਪਨਿਸ਼ਮੈਂਟ ਤੋਂ ਬਾਅਦ ਕੂਲਰ ਲੱਗ ਗਏ ਸੀ। ਤੇ ਦੂਜੀ ਗੱਲ ਹੋਰ ਹੈ, ਉਸਤਾਦ ਜੀ ਨਾਲ ਆਰਗੂਮੈਂਟਸ ਨਾ ਕਰਿਓ।
ਹੂੰ।
ਜਿੰਨੀ ਜ਼ਿਆਦਾ ਆਰਗੂਮੈਂਟਸ ਕਰੋਗੇ, ਉਨੀ ਜ਼ਿਆਦਾ ਫਿਰ ਤੁਹਾਨੂੰ ਪਨਿਸ਼ਮੈਂਟ ਦੇਣਗੇ।
ਟ੍ਰੇਨਿੰਗ ਦੇ ਵਿੱਚ ਉਨੀ ਪ੍ਰੋਬਲਮ ਆਉਂਦੀ ਹੈ।
ਹੂੰ ਮਤਲਬ ਛੋਟੀ ਛੋਟੀ ਗੱਲ ਤੇ ਫਿਰ ਕਰਨੀ ਚਾਹੀਦੀ ਹੈ।
ਸਹੀ ਹੈ, ਸਹੀ ਹੈ। ਇਹ ਟ੍ਰੇਨਿੰਗ ਦਾ ਬਸ ਇੱਕੋ ਅਸੂਲ ਹੈ ਕਿ ਆਪਣਾ ਮੂੰਹ ਬੰਦ ਰੱਖੋ ਐਂਡ ਫਿਰ ਟ੍ਰੇਨਿੰਗ ਕੰਪਲੀਟ ਕਰੋ, ਫਾਈਨਲੀ ਓਕੇ ਹੋ।
ਹੂੰ ਜੋ ਕਹਿੰਦੇ ਨੇ ਬਸ ਚੁੱਪ ਕਰਕੇ ਕਰੀ ਚੱਲੋ।
ਸਹੀ ਹੈ। ਜਿਵੇਂ ਹੁਣ ਹੁਣ ਇੱਦਾਂ ਪੰਜਾਬ ਪੁਲਿਸ ਵਿੱਚ ਤਿੰਨ ਟੈਸਟ ਆਏ ਇਹਨਾਂ ਦੇ, ਜਦੋਂ ਇਹਨਾਂ ਨੇ ਫਿਜ਼ੀਕਲ ਕਰਨਾ ਹੈ ਇਸ ਲਈ ਹਾਂ, ਲੌਂਗ, ਹਾਈ ਐਂਡ ਰਨਿੰਗ, ਹੈ ਨਾ।
ਹੂੰ
ਤੇ ਅੱਠ ਸੌ ਮੀਟਰ ਰਨਿੰਗ ਇਹਨਾਂ ਦੀ। ਤਾਂ ਜਦੋਂ ਤੁਹਾਡਾ ਟ੍ਰੇਨਿੰਗ ਤੇ ਜਾਂਦੇ ਹੋ ਤੁਸੀਂ, ਕੁੜੀਆਂ ਦੇ ਲਈ ਕੀ ਟੈਸਟ ਹੁੰਦੇ ਆ?
ਹੂੰ ਤੇ ਸੋਲਾਂ ਸੌ ਮੀਟਰ ਹੁੰਦੀ ਹੈ ਐਕਚੁਅਲੀ, ਅੱਠ ਸੌ ਮੀਟਰ ਨਹੀਂ ਹੁੰਦੀ।
ਹੂੰ
ਤੁਹਾਡੇ ਨਾ ਇੱਕ ਤਿਮਾਹੀ, ਛਿਮਾਹੀ ਤੇ ਇੱਕ ਫਾਈਨਲ ਜਿਹੜੇ ਹੁੰਦੇ ਨੇ ਟੈਸਟ।
ਹੂੰ
ਤਿਮਾਹੀ ਦੇ ਵਿੱਚ ਤੁਹਾਡੀ ਅੱਠ ਸੌ ਮੀਟਰ ਹੋਏਗੀ ਤੇ ਛਿਮਾਹੀ ਦੇ ਵਿੱਚ ਜਿਹੜਾ ਸਿਕਸ ਮੰਥ ਦੇ ਬਾਅਦ ਹੁੰਦੇ ਨੇ, ਉਹਨਾਂ 'ਚ ਤੁਹਾਡੀ ਸੋਲਾਂ ਸੌ ਮੀਟਰ ਹੋਏਗੀ ਤੇ ਲਾਸਟ 'ਤੇ ਤੁਹਾਡੀ ਬੱਤੀ ਸੌ ਮੀਟਰ ਲੱਗੇਗੀ।
ਹੂੰ। ਅੱਛਾ ਅੱਛਾ।
ਹੂੰ ਵਿਦਇਨ ਟਾਈਮ।
ਵਿਦ ਇਨ ਟਾਈਮਿੰਗ ਹੈ ਸਾਰੀ। ਬਾਕੀ ਹੋਰ ਕਿਹੜੇ ਟੈਸਟ ਆ?
ਬਾਕੀ ਹੋਰ ਲੌਂਗ ਜੰਪ, ਹਾਈ ਜੰਪ ਤਾਂ ਹੈਗੀ ਹੈ।
ਇਹ ਸੇਮ ਹੀ ਰਹਿੰਦਾ ਜਾਂ?
ਬਾਕੀ ਰੋਪ ਨਹੀਂ, ਮੰਕੀ ਰੋਪ ਹੋ ਗਿਆ ਤੇ ਤੁਹਾਡਾ ਰੱਸਾ ਹੋ ਗਿਆ, ਇਹ ਵੀ ਹੋਏਗਾ ਉਹਦੇ 'ਚ।
ਹੂੰ ਹੂੰ। ਮੰਕੀ ਰੋਪ ਪਤਾ ਗਾਇਸ ਕੀ ਹੈ? ਇੱਕ ਇੱਧਰ ਪੁੱਲ ਲਗਾਇਆ ਹੁੰਦਾ, ਇੱਕ ਇੱਧਰ ਪੁੱਲ ਲਗਾਇਆ ਹੁੰਦਾ, ਠੀਕ ਹੈ। ਤਾਂ ਉਹਦੇ ਤੇ ਲਟਕ ਕੇ ਬੰਦਾ ਜਾਣਾ ਹੁੰਦਾ, ਹੈਂਗ ਹੋ ਕੇ ਉਹਦੇ ਉੱਤੇ।
ਹੂੰ
ਹੋਰ ਕਿਹੜੀ ਸੀ?
ਤੇ ਰੱਸਾ।
ਬਸ ਸਿੰਪਲ ਰੱਸਾ ਚੜ੍ਹਨਾ ਸੀ ਜਿਹੜਾ ਤੁਸੀਂ ਨੇ ਜੇਲ ਵਾਰਡਨ 'ਚ ਚੜ੍ਹਦੇ ਹੋ ਨਾ, ਸੇਮ ਇੱਦਾਂ ਉਹ 'ਚ ਵੀ
ਰੱਸੇ ਦੇ ਵੀ ਤਿੰਨ ਲੈਵਲ ਹੁੰਦੇ ਨੇ। ਤਿੰਨ ਲੈਵਲ ਹੁੰਦੇ ਨੇ।
ਇੱਕ ਤਾਂ ਤੁਹਾਡਾ ਬਿਗਨਰ ਲੈਵਲ ਹੋ ਗਿਆ, ਠੀਕ ਹੈ, ਫਿਰ ਥੋੜ੍ਹਾ ਜਿਹਾ ਇੰਟਰਮੀਡੀਏਟ ਐਂਡ ਥੋੜ੍ਹਾ ਜਿਹਾ advance L type rope.
ਫਿਰ advance. Advance 'ਚ ਇੱਦਾਂ ਹੋਏਗਾ ਕਿ ਤੁਹਾਨੂੰ ਇੱਕ ਇੱਧਰ ਰੱਸਾ, ਇੱਕ ਇੱਧਰ ਰੱਸਾ ਫੜ ਕੇ ਐਵੇਂ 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 ਜਾਣਾ ਹੋਏਗਾ। ਲੈਗਸ ਦਾ ਯੂਜ਼ ਨਹੀਂ ਕਰਨਾ।
ਬਸ ਹੁਣ ਤਾਂ ਮਤਲਬ ਤੁਹਾਡਾ ਇੰਨਾ ਹੈ ਨਹੀਂ ਇੱਕੋ ਕਰਨਾ, ਉਹ ਤਾਂ ਪੀਟੀ ਉਸਤਾਦ ਬਣਨ ਦੇ ਲਈ ਹੈ। ਤੁਹਾਨੂੰ ਕੋਰਸ ਲਈ ਸਿਲੈਕਟ ਨਹੀਂ ਕੀਤਾ ਕੁਝ ਜਦੋਂ ਬਾਅਦ ਦੇ ਵਿੱਚ ਹੋਇਆ ਇੱਦਾਂ?
S S F.
S S F ਦੇ ਲਈ। ਹੁਣ ਐਸ ਐਸ ਐਫ 'ਚ ਇਹ ਹੈ ਜੀ ਨਵੀਂ ਪੁਲਿਸ ਆਪਣੀ ਐਸ ਐਸ ਐਫ ਵਾਲੀ, ਜਿਹੜੀ ਕਿ ਉਹਦੇ ਲਈ ਹੁੰਦੀ ਆ ਆਪਣਾ ਜੋ ਹਾਦਸਿਆਂ ਦੀ ਸੜਕ ਸੁਰੱਖਿਆ ਵਾਸਤੇ।
Road ਸੜਕ ਯੈਸ ਸੜਕ।
ਅੱਛਾ, ਉਹਦਾ ਲਈ ਸਿਲੈਕਟ ਹੋਏ ਨੇ। ਪਤਾ ਕੀ ਸੀਗਾ ਸਾਰਿਆਂ ਨੂੰ ਨਾ, ਇਹ ਸੀਗਾ ਕਿ ਜਦੋਂ ਸਮਾ ਭਗਵੰਤ ਮਾਨ ਨੇ ਕਿਹਾ ਨਾ ਵੀ ਇਹ ਨਿਊ ਇੱਕ ਪੋਸਟ ਦੀ ਕੱਢਣੀ ਆ, ਸਾਰਿਆਂ ਨੂੰ ਇਹ ਸੀਗਾ ਕਿ ਵੈਕੈਂਸੀ ਨਿਊ ਆਏਗੀ, ਬਟ ਇਹ ਨਹੀਂ ਪਤਾ ਸੀਗਾ ਕਿ ਇਹਦੇ ਵਿੱਚੋਂ ਹੀ ਕੱਢ ਦੇਣਗੇ।
ਹੂੰ। ਵੈਕੈਂਸੀ ਉਹਦੇ ਵਿੱਚੋਂ ਹੀ ਗੱਲ।
ਤਰਤਾਲੀ ਸੌ ਅਠਵੰਜਾ ਦੀ, ਹਾਂ, ਇਹਦੇ ਵਿੱਚੋਂ ਹੀ ਕੱਢ ਦੇਣਗੇ।
ਹਾਂਜੀ। ਉਹਦੇ ਚੋਂ ਬਾਰਾਂ ਤੇਰਾਂ ਸੌ ਬਾਕੀ ਸਾਰੇ ਬਤਾ ਦੂੰ। ਇੱਕ ਹੋਰ ਚੀਜ਼ ਆ ਉੱਥੇ ਜਦੋਂ ਵੀ ਮਤਲਬ ਤੁਹਾਡੀ
ਹਾਂ, ਕੀ ਕਹਿੰਦੇ ਨੇ, ਹੁਣ ਜਿਵੇਂ ਉਰੇ ਹੋ ਤੁਸੀਂ, ਮੰਨ ਲਓ ਮੈਂ ਕਿ ਪੂਜਾ ਨੂੰ ਉਹਨੂੰ ਕੱਢਿਆ ਹੋਇਆ ਅੱਗੇ ਨਾ, ਰਮਨ ਨੂੰ ਇੱਦਾਂ ਕਰਕੇ ਕਿ ਆ ਐਜ਼ ਅ ਸੀਨੀਅਰ ਇੱਦਾਂ ਕਰਕੇ, ਤਾਂ ਇੱਦਾਂ ਜਦੋਂ ਤੁਸੀਂ ਟ੍ਰੇਨਿੰਗ ਸੈਂਟਰ ਜਾਂਦੇ ਹੋ, ਤੁਹਾਡੇ ਉੱਥੇ ਤਿੰਨ ਚਾਰ ਚੀਜ਼ਾਂ ਬਣਦੀਆਂ। ਇੱਕ ਤਾਂ ਮਤਲਬ ਰਾਈਟਰ ਬਣਦਾ, ਸੀਨੀਅਰ ਬਣਦਾ, ਠੀਕ ਹੈ, ਤਾਂ ਉਹਨਾਂ ਨੂੰ ਕੰਮ ਜ਼ਿਆਦਾ ਹੁੰਦਾ, ਬਟ ਹਾਂ ਥੋੜ੍ਹੀ ਰੈਸਟ ਵੀ ਹੁੰਦੀ ਹੈ, ਉਹ ਬਾਕੀ ਫਟੀਕ ਕਰ ਰਹੇ ਹੋਣਗੇ ਥੋੜ੍ਹਾ ਇੱਦਾਂ, ਅਤੇ ਬਾਕੀ ਕੀ ਆ ਉਹ ਆਪਣਾ ਤੁਹਾਡਾ ਜੋ ਕੰਮ ਆ ਉਹ ਕਰਦੇ ਹੋਣਗੇ।
ਹੂੰ
ਜਿਵੇਂ ਤੁਹਾਡਾ ਹੁਣ ਸਾਰਿਆਂ ਦਾ ਕੀ ਕਹਿੰਦੇ ਨੇ ਬੈਂਕ ਅਕਾਊਂਟ ਤੁਹਾਡੇ ਜੋੜਨੇ ਸਾਰੇ ਖਾਤੇ ਦੇ ਨਾਲ, ਹਰ ਇੱਕ ਚੀਜ਼ ਹੈ ਨਾ, ਤੁਹਾਡੇ ਪਰਫਾਰਮਾ ਕਾਰਡ ਬਣਾਉਣਾ, ਹਰ ਇੱਕ ਚੀਜ਼ ਦੇ ਲਈ ਤੁਹਾਡੇ, ਤਾਂ ਉਸ ਚੀਜ਼ ਲਈ ਕਹਿ ਰਹੀ ਹੈ ਇੱਦਾਂ।
ਹੂੰ
ਟ੍ਰੇਨਿੰਗ ਦੇ ਵਿੱਚ ਮੋਸਟਲੀ ਇਹ ਕਿਹਾ ਜਾਂਦਾ ਕਿ ਨਾ ਤੁਸੀਂ ਅੱਗੇ ਜਾਓ ਨਾ ਤੁਸੀਂ ਪਿੱਛੇ ਜਾਓ, ਸੈਂਟਰ 'ਤੇ ਰਹੋ ਤਾਂ ਬੈਸਟ ਹੈ।
ਸੈਂਟਰ ਤੇ
ਬਟ ਹਾਂ,
ਕਿ ਨਜ਼ਰਾਂ 'ਚ ਨਹੀਂ ਆਉਣਾ ਬਸ।
ਚੁੱਪਚਾਪ ਆਪਣੀ ਟ੍ਰੇਨਿੰਗ ਕਰਕੇ।
ਰਨਿੰਗ ਟਾਈਮ ਵੀ ਆਹੀ ਚੀਜ਼ ਕਰਨੀ ਹੈ, ਨਾ ਅੱਗੇ ਨਾ ਪਿੱਛੇ, ਸੈਂਟਰ ਤੇ।
ਤੇ ਕਮਾਂਡੋ ਕੋਰਸ ਦਾ ਕੀ ਬਣਿਆ ਫਿਰ?
ਜਾਵਾਂਗੇ ਜਾਵਾਂਗੇ ਫਿਰ। ਤੇ ਕੁੜੀਆਂ ਲਈ ਇੱਦਾਂ ਹੈ ਕਿ
ਕੋਈ ਇੰਸੀਡੈਂਟ ਤਾਂ ਨਹੀਂ ਹੋਇਆ ਟ੍ਰੇਨਿੰਗ ਦੇ ਵਿੱਚ ਕੁਛ, ਕੋਈ ਮੇਜਰ ਇੰਸੀਡੈਂਟ ਕਿਸੇ ਬੱਚੇ ਨੂੰ ਲੈ ਕੇ ਜਾਂ ਕੁਛ ਹੋਰ, ਕੋਈ ਭੱਜ ਗਿਆ ਹੋਵੇ ਟ੍ਰੇਨਿੰਗ ਤੋਂ?
ਭੱਜਿਆ ਨਹੀਂ ਆ, ਹਾਂ ਟ੍ਰੇਨਿੰਗ ਜ਼ਰੂਰ ਛੱਡ ਗਏ, ਪਰ ਐਵੇਂ ਭੱਜਿਆ ਨਹੀਂ ਹੈ ਕੋਈ।
ਮਤਲਬ ਸਿਲੈਕਸ਼ਨ ਹੋਰ ਕਿਤੇ ਹੋ ਗਈ ਸੀ ਜਾਂ?
ਸਿਲੈਕਸ਼ਨ ਹੋਰ ਕਿਤੇ ਨਹੀਂ, ਮਤਲਬ ਕਿਸੇ ਨੇ ਤਿਆਰੀ ਕਰਨੀ ਹੋਈ ਸੀ ਤਾਂ ਉਹ ਚਲੇ ਗਏ।
ਅੱਛਾ,
ਕੋਈ ਮਤਲਬ ਜਿਵੇਂ ਕਿਸੇ ਦੇ ਮੰਮੀ ਪਾਪਾ ਬਿਮਾਰ ਹੋਣ ਜ਼ਿਆਦਾ, ਓਪਰੇਸ਼ਨ ਵਗੈਰਾ ਦਾ ਸੀਨ ਆ ਜਾਂਦਾ, ਫਿਰ ਚਲੇ ਗਏ।
ਓਕੇ,
ਤੇ ਕਈ ਮੈਂਟਲੀ ਥੋੜ੍ਹਾ ਜਿਹਾ ਇੱਦਾਂ ਹੋ ਜਾਂਦੇ ਨੇ ਕਿ ਨਹੀਂ ਸਹਿ ਪਾਉਂਦੇ ਤੇ ਉਹ ਚਲੇ ਜਾਂਦੇ ਨੇ।
ਨਹੀਂ ਕਰਨਾ। ਹੂੰ ਹੂੰ
ਬਸ ਸਟ੍ਰੈਸ ਨਹੀਂ ਲੈਣਾ ਹੈਗਾ ਦਿਮਾਗ 'ਤੇ, ਜੋ ਚੱਲ ਰਿਹਾ ਬਸ ਚੱਲੀ ਜਾਣ ਦਿਓ। ਕੁੜੀਆਂ ਲਈ ਬਸ ਇਹ ਹੈ ਕਿ
ਕਿੰਨਾ ਖਰਚਾ ਆ ਜਾਂਦਾ ਤੁਹਾਡਾ ਟ੍ਰੇਨਿੰਗ 'ਤੇ?
ਟ੍ਰੇਨਿੰਗ 'ਤੇ ਤੁਹਾਡਾ ਦੋ ਤਿੰਨ ਹਜ਼ਾਰ ਜਿਹੜਾ ਮੈਸ ਫੀਸ ਹੋ ਜਾਂਦੀ ਹੈ ਅਤੇ ਗਰੋਸਰੀ ਜਿਹੜਾ ਤੁਹਾਨੂੰ ਆਪਣੀ ਡਾਈਟ ਲੈਣੀ ਪੈਂਦੀ ਹੈ, ਕਿਉਂਕਿ ਇੱਦਾਂ ਹੈ ਕਿ ਤੁਹਾਨੂੰ ਸੁਬਾਹ ਅਤੇ ਸ਼ਾਮ ਨੂੰ ਖਾਣਾ ਮਿਲੇਗਾ।
ਹੂੰ ਹੂੰ ਹੂੰ
ਉਹਦੇ ਤੋਂ ਇਲਾਵਾ ਜਿਹੜਾ ਤੁਹਾਨੂੰ ਦਿਨ 'ਚ ਭੁੱਖ ਵਗੈਰਾ ਲੱਗੀ ਜਾਂ ਤੁਹਾਡੀ ਡਾਈਟ ਲਈ ਛੋਲੇ ਵਗੈਰਾ, ਉਹ ਤੁਹਾਨੂੰ ਆਪ ਲਿਆਉਣੇ ਪੈਣੇ ਆ।
ਤੇ ਇਹਨਾਂ ਵੀ ਦੱਸ ਦਿਓ ਕਿ ਪੰਜਾਬ ਪੁਲਿਸ ਦੋ ਹੀ ਟਾਈਮ ਖਾਣਾ ਦਿੰਦੀ ਹੈ ਤੁਹਾਨੂੰ ਉੱਥੇ,
ਯੈਸ।
ਠੀਕ ਹੈ, ਦੁਪਹਿਰੇ ਤੁਹਾਨੂੰ ਨਹੀਂ ਮਿਲਦਾ ਹੈਗਾ।
ਨਹੀਂ, ਅਤੇ ਲਾਅ ਦੇ ਟਾਈਮ ਤੁਹਾਨੂੰ ਟੀ ਬ੍ਰੇਕ ਹੁੰਦੀ ਹੈ।
ਤੇ ਲਓ
ਲਾਅ ਦੇ ਟਾਈਮ ਟੀ ਬ੍ਰੇਕ ਹੋਏਗੀ, ਉਹਦੇ 'ਚ ਵੀ ਤੁਸੀਂ ਆਪਣੇ ਪੈਸਿਆਂ ਦਾ ਹੀ ਖਾਓਗੇ।
ਠੀਕ ਹੈ ਜੀ।
ਟੋਟਲ ਪੰਜ ਸੱਤ ਹਜ਼ਾਰ।
ਤੇ ਜਦੋਂ ਹੁਣ ਜਿਵੇਂ ਹੁਣ ਡਿਊਟੀ ਤੇ ਲੱਗ ਜਾਣੇ ਨੇ, ਠੀਕ ਹੈ, ਤਾਂ ਡਿਊਟੀ ਤੇ ਵੀ ਇੱਦਾਂ ਨਹੀਂ ਹੈਗਾ ਤੇ ਖੁਦ ਹੀ ਕਰਨਾ ਪੈਂਦਾ ਸਾਰਾ ਖਾਣ ਪੀਣ ਦਾ ਸਾਰਾ ਤੁਹਾਡਾ।
ਹੂੰ ਐਡਜਸਟਮੈਂਟ ਖੁਦ ਕਰਨੀ ਪੈਂਦੀ ਹੈ ਹਰ ਇੱਕ ਚੀਜ਼ ਦੀ।
ਹੂੰ ਮਤਲਬ ਬਹੁਤ ਜਿਹਦੇ ਬੱਚਿਆਂ ਦੀ ਹਾਈਟ ਹੂਟ ਘੱਟ ਹੁੰਦੀ ਹੈ, ਕੁਆਲੀਫਿਕੇਸ਼ਨ ਜ਼ਿਆਦਾ ਹੁੰਦੀ ਹੈ, ਤਾਂ ਉਹ ਅਪਲਾਈ ਕਰ ਦਿੰਦੇ ਨੇ ਉਹਦੇ ਵਿੱਚ।
ਤੇ ਮੈਨੂੰ ਤਾਂ ਪਤਾ ਨਹੀਂ ਸੀਗਾ, ਟੂ ਬੀ ਓਨੈਸਟ ਮੇਰਾ ਫਸਟ ਟਾਈਮ ਸੀ, ਮੈਨੂੰ ਪਤਾ ਨਹੀਂ ਸੀ ਵੀ ਆਰਮਡ ਡਿਸਟ੍ਰਿਕਟ 'ਚ ਡਿਫਰੈਂਸ ਕੀ ਹੁੰਦਾ।
ਹੂੰ
ਮੈਨੂੰ ਐ ਸੀ ਯਾਰ
ਤੁਹਾਨੂੰ ਪਤਾ ਕਿਸੇ ਨੂੰ ਸਾਰਿਆਂ ਨੂੰ ਆਰਮਡ ਤੇ ਉਹਦੇ ਵਿੱਚ ਕੀ ਡਿਫਰੈਂਸ ਹੁੰਦਾ? ਕੀ ਡਿਫਰੈਂਸ ਹੁੰਦਾ? ਕੋਈ ਦੱਸ ਸਕਦਾ ਬੱਚਾ? ਨਹੀਂ ਦੱਸ ਦਿਓ।
ਆਰਮਡ ਦੇ ਵਿੱਚ ਤੁਹਾਨੂੰ ਐ ਹੁੰਦਾ ਕਿ ਤੁਹਾਡੀ ਡਿਊਟੀ ਆਊਟ ਆਫ ਸਟੇਟ ਵੀ ਪੈ ਜਾਏਗੀ, ਕਿਤੇ ਵੀ ਪੈ ਸਕਦੀ ਹੈ ਤੁਹਾਡੀ ਡਿਊਟੀ ਪੂਰੇ ਇੰਡੀਆ 'ਚ। ਡਿਸਟ੍ਰਿਕਟ 'ਚ ਇੱਦਾਂ ਹੁੰਦਾ ਕਿ ਤੁਸੀਂ ਜਿਹੜਾ ਡਿਸਟ੍ਰਿਕਟ ਤੁਹਾਨੂੰ ਅਲਾਟ ਹੋਇਆ, ਬਸ ਉਹਦੇ 'ਚ ਹੀ ਪਏਗੀ।
ਚਾਹੇ ਜੇ ਤੁਹਾਨੂੰ ਲੁਧਿਆਣਾ ਅਲਾਟ ਹੋਇਆ ਜਾਂ ਫਿਰ ਤੁਹਾਨੂੰ ਫਤਿਹਗੜ੍ਹ ਅਲਾਟ ਹੋਇਆ, ਇੱਦਾਂ ਕਰਕੇ ਕੋਈ ਵੀ ਡਿਸਟ੍ਰਿਕਟ ਅਲਾਟ ਹੋਇਆ ਤਾਂ ਉੱਥੇ ਤੁਸੀਂ ਡਿਊਟੀ ਕਰੋ।
ਹੂੰ ਮਤਲਬ ਤੁਸੀਂ ਆਪਣੇ ਡਿਸਟ੍ਰਿਕਟ ਤੋਂ ਬਾਹਰ ਨਹੀਂ ਜਾਣਾ। ਤੇ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਪਤਾ ਕਿ ਇਹ ਚੁਣ ਸੀ ਯਾਰ ਆਰਮਡ ਆ, ਮਤਲਬ ਆਰਮੀ ਵਾਲੀ ਪੁਲਿਸ 'ਚ ਜਾਵਾਂਗੇ।
ਹੂੰ ਹੂੰ ਹੂੰ
ਸੋ ਉਹ ਸੀਨ ਸੀਗਾ, ਮੈਨੂੰ ਨਹੀਂ ਸੀ ਪਤਾ ਵੀ ਆਰਮਡ 'ਚ ਪੂਰੇ ਸਟੇਟ 'ਚ ਜਾਣਾ ਪੈਂਦਾ ਤੇ ਆਊਟ ਆਫ ਸਟੇਟ ਵੀ ਜਾਣਾ ਪੈਂਦਾ।
ਠੀਕ ਹੈ।
ਬਟ ਠੀਕ ਹੈ, ਜੋ ਵੀ ਹੈ।
ਨਹੀਂ ਵਧੀਆ। ਬੇਸਿਕਲੀ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਕਿ ਜੌਬ ਹੈ ਨਾ, ਇੱਕ ਇੰਡੀਪੈਂਡੈਂਟ ਹੋਣਾ ਇਸ ਕੁੜੀ ਤੋਂ ਇਲਾਵਾ ਹੋਰ ਕੋਈ ਨਹੀਂ ਸਮਝ ਸਕਦਾ ਹੈਗਾ।
ਜੌਬ ਮਿਲ ਜੇ।
ਜੋ ਤੁਹਾਡੀ ਖੁਦ ਦੀ ਸੈਲਰੀ ਆਉਂਦੀ ਹੈ, ਹਾਂ ਹੈ ਨਾ, ਹਰ ਹਰ ਮਹੀਨੇ ਕ੍ਰੈਡਿਟ ਹੁੰਦਾ ਨਾ ਜਦੋਂ ਉਦੋਂ
ਹੂੰ ਉਹਦੇ ਚੋਂ ਮਤਲਬ ਫਿਰ ਨਾ ਇਹ ਹੁੰਦਾ ਕਿ ਬਾਕੀ ਸਾਰੀਆਂ ਚੀਜ਼ਾਂ ਭੁੱਲ ਹੀ ਜਾਈਦੀਆਂ ਨੇ ਜੋ ਵੀ ਹੋਈਆਂ ਹੁੰਦੀਆਂ ਨੇ।
ਬਿਲਕੁਲ। ਜੋ ਇੱਕ ਮਹੀਨੇ ਤੁਹਾਡੇ ਨਾਲ ਸਾਰਾ ਕੁਝ ਬੀਤਿਆ ਨਾ, ਫਿਰ ਸਾਰਾ ਕੁਝ ਭੁੱਲ ਜਾਂਦਾ ਕਿ ਯਾਰ ਮੇਰੇ ਨਾਲ ਕੀ ਹੋਇਆ, ਕੀ ਨਹੀਂ, ਕਿਹਨੇ ਮੈਨੂੰ ਕੀ ਬੋਲਿਆ, ਕੀ ਡਿਊਟੀ 'ਤੇ ਹੋਇਆ, ਕੀ ਟ੍ਰੇਨਿੰਗ 'ਤੇ ਹੋਇਆ, ਕੁਛ ਨਹੀਂ ਫਰਕ ਪੈਂਦਾ ਹੈਗਾ।
ਕੋਈ ਫਰਕ ਹੀ ਨਹੀਂ ਪੈਂਦਾ। ਬਸ ਇੱਕ ਤਰੀਕ ਨੂੰ ਸੈਲਰੀ ਕ੍ਰੈਡਿਟ ਹੋ ਜਾਂਦੀ ਹੈ।
ਤੁਸੀਂ ਇਹ ਦੇਖੋ ਹੁਣ ਇਹਦੇ ਕੋਲ ਮਤਲਬ ਉਰੇ ਆਉਣ ਦਾ ਰੀਜ਼ਨ ਇਹਦਾ ਸਪੈਸ਼ਲੀ ਇਹ ਸੀਗਾ ਕਿ ਉਰੇ ਆ ਕੇ ਹੁਣ ਇਹਨੇ ਫਰਦਰ ਐਗਜ਼ਾਮ, ਮਤਲਬ ਕਿ ਐਸ ਆਈ ਵਗੈਰਾ ਦੇ ਲਈ, ਸਬ ਇੰਸਪੈਕਟਰ ਦੇ ਲਈ, ਇੰਸਪੈਕਟਰ ਦੇ ਲਈ ਤਿਆਰੀ ਕਰਨੀ ਅੱਗੇ, ਤਾਂ ਉਹਦੇ ਰਿਗਾਰਡਿੰਗ ਆਏ ਸੀਗੇ ਮੇਰੇ ਕੋਲ, ਹੈ ਨਾ। ਤਾਂ ਤੁਸੀਂ ਸੋਚੋ ਵੀ ਜਿਵੇਂ ਹੁਣ ਕਾਂਸਟੇਬਲ ਰੈਂਕ 'ਤੇ ਇਹ ਮਤਲਬ ਇੱਕੋ ਜਗ੍ਹਾ 'ਤੇ ਸਟੇਬਲ ਨਹੀਂ ਰਹਿ ਰਹੀ, ਹਾਲੇ ਟ੍ਰੇਨਿੰਗ ਹੋਈ ਨੂੰ ਇੱਕ ਸਾਲ ਵੀ ਕੰਪਲੀਟ ਨਹੀਂ ਹੋਇਆ, ਹੈ ਨਾ। ਅਤੇ ਇਹਨੂੰ ਪਤਾ ਲੱਗ ਗਿਆ ਕਿ ਰੈਂਕ ਦੀ ਵੈਲਿਊ ਕੀ ਹੈ, ਠੀਕ ਹੈ, ਅਤੇ ਰੁਕਣਾ ਕਿਸੇ ਵੀ ਚੀਜ਼ ਦਾ ਨਾਮ ਨਹੀਂ ਹੈਗਾ, ਜ਼ਿੰਦਗੀ ਦਾ ਚੱਲਣ ਦਾ ਨਾਮ ਹੈ।
ਹੂੰ
ਤਾਂ ਹੁਣ ਬੈਸਟ ਹੈ, ਹੈ ਨਾ, ਫਿਜ਼ੀਕਲ ਦਾ ਜੋ ਫਿੱਟ ਹੈ, ਓਕੇ ਹੈ, ਤਾਂ ਹੁਣ ਨਾਲ ਦੀ ਨਾਲ ਐਗਜ਼ਾਮ ਦੇ ਵੀ ਕਰੇਗੀ ਤਿਆਰੀ। ਅਤੇ ਬੈਸਟ ਆਫ ਲੱਕ ਮੇਰੇ ਵੱਲੋਂ ਤਾਂ ਬਹੁਤ ਜ਼ਿਆਦਾ ਸੰਦੀਪ, ਹੈ ਨਾ।
Thank you.
ਕਦੇ ਵੀ ਕੁਛ ਲੋੜ ਹੋਵੇ ਕਿਸੇ ਟਾਈਮ, ਹੈ ਨਾ, ਮੈਨੂੰ ਐਨੀ ਟਾਈਮ ਕਾਲ ਕਰ ਲਈ।
ਅੱਛਾ।
ਹਾਂ ਬਾਕੀ ਹੋ ਗਏ ਥੋੜ੍ਹਾ ਮੋਟੀਵੇਟ? ਹੂੰ ਮੈਂ ਤਾਂ ਡੇਲੀ ਕਰਦਾ ਰਹਿਣਾ, ਵੀਡੀਓਜ਼ 'ਚ ਵੀ ਹੁੰਦੇ ਰਹਿੰਦੇ ਨੇ, ਬਟ ਹਾਂ ਫੇਸ ਟੂ ਫੇਸ ਹੈ ਨਾ ਬਹੁਤ ਘੱਟ ਆਉਂਦੇ ਇੱਦਾਂ ਵਿੱਚ, ਕਿਉਂਕਿ ਇਹਨਾਂ ਦੀ ਡਿਊਟੀ ਇਸ ਤਰ੍ਹਾਂ ਦੀ ਆ,
ਅੱਛਾ।
ਛੁੱਟੀ ਦੇ ਨਾਮ 'ਤੇ ਕੁਛ ਨਹੀਂ, ਠੀਕ ਹੈ, ਫਰਲੋ।
ਹੂੰ ਛੁੱਟੀ ਦੇ ਨਾਂ ਤੇ ਕੁਛ ਨਹੀਂ।